ਸਾਡੇ ਰੂਟੀਨ ਦੇ ਵਿੱਚ ਚੈੱਕਅਪ ਹੁੰਦੇ ਆ। ਅੱਜ ਮੈਂ ਆਪਣੇ ਚੈੱਕਅਪ ਵਾਸਤੇ ਫੋਰਟਿਸ ਹਸਪੀਟਲ ਗਿਆ ਹੋਇਆ ਸੀ। ਇਹ ਸਾਡੇ ਹਰ ਮਹੀਨੇ ਰੂਟੀਨ ਚੈੱਕਅਪ ਹੁੰਦੇ ਆ। ਇਹਦੀ ਅਪਾਇੰਟਮੈਂਟ ਅਸੀਂ ਪਹਿਲੇ ਹੀ ਲਈ ਹੋਈ। ਬੜੇ ਸਤਿਕਾਰਯੋਗ ਪੱਤਰਕਾਰ ਭਾਈਚਾਰੇ ਦਾ ਫੋਨ ਆਇਆ ਵੀ ਹਨੀ ਸੇਠੀ ਨੇ ਕੋਈ ਮੇਰੇ ਖਿਲਾਫ ਇੱਕ ਇੰਟਰਵਿਊ ਕੀਤੀ ਹੈ ਕਿਸੇ ਨਿੱਜੀ ਚੈਨਲ ਤੇ। ਸੋ ਮੈਂ ਤੁਹਾਨੂੰ ਬੜੇ ਸਤਿਕਾਰ ਸਹਿਤ ਬੇਨਤੀ ਕਰਦਾ ਵੀ ਇਹ ਹਨੀ ਸੇਠੀ ਉਹ ਹਨੀ ਸੇਠੀ ਹੈ ਜਿਹੜਾ ਸ਼ਰਾਬ ਪੀ ਕੇ ਆਪਣੀ ਹੀ ਪਤਨੀ ਨਾਲ ਬਾਰ-ਬਾਰ ਉਹਦੀ ਮਰਜ਼ੀ ਤੋਂ ਬਿਨਾਂ ਬਲਾਤਕਾਰ ਕਰਦਾ ਸੀ। ਇਹ ਇਹੋ ਜਿਹਾ ਘਟੀਆ ਬੰਦਾ, ਉਹਨੇ ਦਿੱਤੀ ਆਪਣੀ ਦਰਖਾਸਤ ਦੇ ਵਿੱਚ ਲਿਖਾਇਆ ਕਿ ਇਹ ਸ਼ਰਾਬ ਪੀ ਕੇ ਨਸ਼ੇ ਦੀ ਹਾਲਤ ਦੇ ਵਿੱਚ ਜੋ ਉਹਦੇ ਨਾਲ ਇਹ ਕਰਤੂਤਾਂ ਕਰਦਾ ਸੀ, ਮੈਂ ਕੈਮਰੇ ਤੇ ਦੱਸ ਨਹੀਂ ਸਕਦਾ। ਸੋ ਇਹੋ ਜਿਹਾ ਵਹਿਸ਼ੀ ਦਰਿੰਦਾ, ਬਲਾਤਕਾਰੀ, ਬਲੈਕਮੇਲਰ, ਜਿਹੜਾ ਕਿ ਆਪਣੀ ਪਤਨੀ ਨੂੰ ਵੀ ਨਹੀਂ ਛੱਡਿਆ ਜਿਹਨੇ। ਸੋ ਮੈਂ ਬਹੁਤੀਆਂ ਗੱਲਾਂ ਦੀ ਡੂੰਘਾਈ 'ਚ ਨਹੀਂ ਜਾਣਾ। ਇਹਨੇ ਜਿਹੜੀ ਇੰਟਰਵਿਊ ਕੀਤੀ ਹੈ, ਉਹਦੇ ਵਿੱਚ ਕਹਿੰਦਾ ਕਿ ਮੇਰੇ ਨਾਂ ਤੇ ਕੋਈ, ਇਹਦੇ ਨਾਂ ਤੇ 4 ਕਰੋੜ ਦੀ ਪਤਾ ਨਹੀਂ ਇੰਸ਼ੋਰੈਂਸ ਹੈਗੀ ਵੀ ਹੈ ਕਿ ਨਹੀਂ। ਦੇਖੋ, ਵਰਬਲੀ ਗੱਲ ਕੀਤੀ ਹੈ, ਜਦੋਂ ਡਾਕੂਮੈਂਟਰੀ ਕਰੇਗਾ, ਐਦਾਂ ਸਾਹਮਣੇ ਪੇਪਰ ਰੱਖ ਕੇ ਗੱਲ ਕਰੇਗਾ, ਅਸੀਂ ਤਾਂ ਉਦੋਂ ਮੰਨਾਂਗੇ। ਮੇਰੀ 1 ਕਰੋੜ ਰੁਪਏ ਦੀ ਤਾਂ ਇਕੱਲੀ ਮੈਡੀਕਲ ਪਾਲਿਸੀ ਸੀ, ਮੇਰੀ 5 ਕਰੋੜ ਰੁਪਏ ਦੀ ਇੰਸ਼ੋਰੈਂਸ ਹੈ ਡਾਕੂਮੈਂਟਰੀ। ਤੇ ਮੇਰੀ ਕੋਈ ਫੈਮਿਲੀ ਨਾਲ ਕੋਈ ਮਾੜੀ ਮੋਟੀ ਅਣਬਣ ਹੋ ਜਾਏ, ਮੈਂ ਕੀ ਕਹਾਂ ਜੀ ਮੈਨੂੰ ਮਾਰਨਾ ਚਾਹੁੰਦੇ ਆ 5 ਕਰੋੜ ਲੈਣ ਵਾਸਤੇ? ਕੋਈ ਗੱਲ ਦਾ ਲੌਜੀਕ ਬਣਦਾ? ਗੂੰ ਖਾਣਿਆ, ਮੋਟੇ ਦਿਮਾਗ ਦਿਆ, ਤੈਨੂੰ 20 ਵਾਰੀ ਕਿਹਾ ਵੀ ਜਿਹੜੀ ਗੱਲ ਕਰਨੀ ਤੱਥਾਂ ਦੇ ਆਧਾਰ ਤੇ ਕਰਿਆ ਕਰ। ਫਿਰ ਤੂੰ ਕਹਿੰਦਾ ਜੀ ਪ੍ਰਿੰਕਲ ਹੋਣੀ ਜਾ ਰਹੇ ਸੀ, ਹਥਿਆਰਾਂ ਨਾਲ ਲੈਸ ਸੀ। ਗਨ, ਮੇਰੇ ਤੇ ਸੱਤ ਗੋਲੀਆਂ ਵੱਜੀਆਂ, ਮਸਾਂ ਬਚਿਆ ਮੈਂ। ਵੈਂਟੀਲੇਟਰ ਤੇ ਮੈਂ ਸੀ, ICU 'ਚ ਮੈਂ ਰਿਹਾ। ਸਰਕਾਰ ਨੇ, ਹਾਈ ਕੋਰਟ, ਮਾਨਯੋਗ ਅਦਾਲਤ ਨੇ ਮੈਨੂੰ ਗਨਮੈਨ ਦਿੱਤੇ ਆ, ਤੇ ਗਨਮੈਨ ਹਥਿਆਰਾਂ ਨਾਲ ਲੈਸ ਹੀ ਹੁੰਦੇ ਆ। ਤੇ ਤੈਨੂੰ ਕੀ ਕਹਿੰਦੇ ਉਹ ਗੂੰ ਖਾਣਿਆ? ਹੁਣ ਸੜਕ ਦੇ ਉੱਤੇ ਪੁਲਿਸ ਤੁਰਦੀ ਪਈ ਹੈ, ਮੈਂ ਕਹਾਂ ਜੀ ਇੱਥੋਂ ਪੁਲਿਸ ਲੰਘੀ, ਹਥਿਆਰਾਂ ਨਾਲ ਲੈਸ ਸੀ, ਤੈਨੂੰ ਕੀ ਕਹਿੰਦੀ ਉਹ? ਤੂੰ ਕਿਉਂ ਤੜਫਦਾ? ਤੂੰ ਵੀ ਤਾਂ ਇੱਕ ਗਨਮੈਨ ਲਈ ਫਿਰਦਾ ਝੂਠ ਬੋਲ ਕੇ। ਆਪਣੀ ਐਸੇ ਜਨਾਨੀ ਨੂੰ ਤੇ ਬੱਚਿਆਂ ਨੂੰ ਪੇਸ਼ ਕਰਾ ਕੇ ਜੀ ਸਾਨੂੰ ਖਤਰਾ ਹੈ, ਤੇ ਤੂੰ ਅੱਜ ਤੋਂ 6 ਕੇ 8 ਮਹੀਨੇ ਪਹਿਲਾਂ ਤੂੰ ਵੀਡੀਓ ਪਾਈ ਸੀ, ਬੂਟ ਵੇਚਣ ਵਾਲਿਆਂ ਨੂੰ ਗਨਮੈਨਾਂ ਦੀ ਕੀ ਲੋੜ? ਤੇ ਅੱਜ ਤੈਨੂੰ ਕਿਹੜੀ ਲੋੜ ਪੈ ਗਈ, ਦੱਸ ਮੈਨੂੰ ਗੂੰ ਖਾਣਿਆ, ਕੀ ਲੋੜ ਪੈ ਗਈ ਤੈਨੂੰ? ਉਹ ਕੱਛੂ ਕੁੰਮਾ ਮਰਦਾ ਫਿਰਦਾ ਬੈੱਡ ਤੇ, ਲੋਕਾਂ ਨੂੰ ਦੱਸੋ ਦੋਵੇਂ ਵੀ ਚੱਕੀ ਵਾਲਾ ਕੌਣ ਹੈ। ਤੂੰ ਜਿਹੜੀਆਂ ਕਰਤੂਤਾਂ ਕੀਤੀਆਂ ਨਾ, ਮੈਂ ਕਹਿੰਦਾ ਤੇਰੇ ਵਰਗਾ ਵਹਿਸ਼ੀ ਦਰਿੰਦਾ ਦੁਨੀਆ ਤੇ ਨਹੀਂ ਹੋਣਾ। ਤੂੰ ਕਹਿੰਦਾ ਬਲੈਕਮੇਲਰ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਦੁਨੀਆ ਦੇ ਸਾਹਮਣੇ ਹੋ ਰਿਹਾ ਸਾਰਾ, ਠੀਕ ਹੈ ਨਾ? ਹੁਣ ਤੂੰ ਆਪਣੀ ਜਨਾਨੀ ਤੇ ਇਲਜ਼ਾਮ ਲਾਈ ਜਾਂਦਾ ਵੀ ਪੈਸੇ ਚੱਕ ਕੇ ਲੈ ਗਈ। ਕਾਕਾ, ਜਿੱਥੋਂ ਜਿੱਥੋਂ ਲੰਘੀ ਹਰ ਜਗ੍ਹਾ ਤੇ ਕੈਮਰੇ ਲੱਗੇ। ਤੂੰ ਕਹਿੰਦਾ ਦੋਰਾਹਾ ਤੇਰੇ ਨਾਲ, ਦੋਰਾਹਾ ਦੇਖ, ਮੇਰੇ ਲੁਧਿਆਣੇ ਤੋਂ 25 ਕਿਲੋਮੀਟਰ ਪੈਂਦਾ। ਕੱਲ੍ਹ ਦੋਰਾਹੇ ਤੋਂ ਘੱਟੋ ਘੱਟ ਮੋਹਤਬਰ ਗੁਰਦੁਆਰਾ ਸਾਹਿਬ ਦੇ ਸਾਬਕਾ ਪ੍ਰਧਾਨ ਸਮੇਤ 25 ਬੰਦੇ ਆਏ ਤੇਰੀ ਜਨਾਨੀ ਦੇ ਹੱਕ 'ਚ, ਸਾਰੇ ਗੁਰਸਿੱਖ। ਤੇ ਤੂੰ ਕੀ ਹੈ? ਮੈਂ ਤਾਂ ਜਿਹੜੇ ਸਿੱਖ ਵਿਦਵਾਨ ਆ ਉਹਨਾਂ ਨੂੰ ਬੇਨਤੀ ਕਰਦਾ ਵੀ ਇਹ ਦਮਾਲਾ ਬੰਨ੍ਹ ਕੇ ਜਿਹੜਾ ਬੰਦਾ ਰਾਤ ਨੂੰ ਪੌਣੀ ਬੋਤਲ ਸ਼ਰਾਬ ਪੀ ਕੇ ਜਿਹੜਾ ਆਪਣੀ ਜਨਾਨੀ ਦੀ ਕੁੱਟਮਾਰ ਕਰਦਾ ਹੈ, ਫਿਰ ਉਹਦੀ ਮਰਜ਼ੀ ਤੋਂ ਬਿਨਾਂ ਉਹਦੇ ਨਾਲ ਸਰੀਰਕ ਸੰਬੰਧ ਬਣਾਉਂਦਾ, ਉਹਦੀ ਬਲਾਤਕਾਰ ਕਰਦਾ ਹੈ, ਇਹੋ ਜਿਹਾ ਗੰਦਾ ਬੰਦਾ ਸਮਾਜ 'ਚ ਜੀਣ ਦੇ ਲਾਇਕ ਹੈਗਾ?
ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਇਹ ਆਪਣੇ ਪਰਿਵਾਰ, ਫਿਰ ਇਹਦੀ ਮੰਮੀ, ਕੱਛੂ ਕੁੰਬਾ ਸਾਰੇ ਰਲ ਕੇ ਆਪਣੀ ਇਹਦੀ ਜਨਾਨੀ ਦੀ ਕੁੱਟਮਾਰ ਕਰਦੇ ਨੇ। ਤੁਸੀਂ ਦੱਸੋ, ਇਹ ਸਮਾਜ 'ਚ ਲਾਇਕ ਹੈਗੇ ਰਹਿਣ ਦੇ? ਇੱਕ ਤੂੰ ਪੰਮੇ ਨਾਂ ਦਾ ਬੰਦਾ ਚੱਕੀ ਫਿਰਦਾ ਨਾਲ, ਤੇਰਾ ਦੋਸਤ ਹੈ ਕਿ ਪਤਾ ਨਹੀਂ ਕੀ ਹੈ, ਉਹਦਾ ਨਜਾਇਜ਼ ਅਸਲਾ ਤੂੰ ਆਪਣੇ ਕੋਲ ਰੱਖਦਾ, ਰਾਤ ਨੂੰ ਘਰੇ ਲੈ ਕੇ ਜਾਣਾ। ਤੈਨੂੰ ਕਿਹਨੇ ਪਰਮਿਸ਼ਨ ਦੇਤੀ ਉਹਦਾ ਅਸਲਾ ਕੈਰੀ ਕਰਨ ਦੀ, ਦੱਸ ਮੈਨੂੰ? ਫਿਰ ਤੂੰ ਕਹਿੰਦਾ ਮੇਰਾ ਲਾਇਸੈਂਸ ਨਹੀਂ ਬਣਦਾ। ਨਸ਼ੇ ਨਾਲ ਤੂੰ ਡੱਕਿਆ ਰਹਿੰਦਾ, ਤੇਰਾ ਮੈਡੀਕਲ ਕੌਣ ਕਰੂਗਾ, ਦੱਸ ਮੈਨੂੰ? ਲਾਇਸੈਂਸ ਉਸ ਬੰਦੇ ਨੂੰ ਮਿਲਦਾ ਜਿਹੜਾ ਬੰਦਾ ਨਸ਼ੇ ਪੱਤੇ ਨਾ ਕਰਦਾ ਹੋਵੇ। ਨਸ਼ੇ ਨਾਲ ਤਾਂ ਤੂੰ ਡੱਕਿਆ ਰਹਿੰਦਾ, ਤੇਰਾ ਮੈਡੀਕਲ ਕਿੱਥੋਂ ਕੰਪਲੀਟ ਹੋ ਜੂ? ਤੇਰੀਆਂ ਸਾਰੀਆਂ ਘਿਨਾਉਣੀਆਂ ਹਰਕਤਾਂ ਤੇਰੀ ਜਨਾਨੀ ਨੂੰ ਪਤਾ ਸੀ। ਮੈਨੂੰ ਮਰਵਾਉਣ ਵਾਸਤੇ ਜਿਹੜੀਆਂ ਤੂੰ ਸਾਜ਼ਿਸ਼ਾਂ ਰਚੀਆਂ, ਉਹ ਵੀ ਤੇਰੀ ਜਨਾਨੀ ਨੂੰ ਪਤਾ। ਹੁਣ ਤੈਨੂੰ ਡਰ ਸਤਾਉਂਦਾ ਵੀ ਉਹ ਸਾਰਾ ਸੱਚ, ਤੇਰਾ ਕਾਲਾ ਚਿੱਠਾ ਹੌਲੀ ਹੌਲੀ ਦੁਨੀਆ ਦੇ ਸਾਹਮਣੇ ਆਏਗਾ। ਹੁਣ ਗੱਲਾਂ ਘੁਮਾ ਫਿਰਾ ਕੇ ਜੀ ਮੇਰੇ ਪੈਸੇ ਲੈਣਾ ਚਾਹੁੰਦੀ ਏ, ਇਹ ਮੇਰਾ ਐ ਕਰਨਾ ਚਾਹੁੰਦੀ ਏ। ਤੇਰੀ ਜਨਾਨੀ ਏ, ਜਿਹੜੇ ਮਰਜ਼ੀ ਇਲਜ਼ਾਮ ਲਾ ਦੇ, ਸਾਨੂੰ ਕੀ ਹੈ, ਸਾਡਾ ਕੀ ਜਾਂਦਾ? ਪਰ ਜੋ ਤੇਰੇ ਕਾਲੇ ਚਿੱਠੇ ਨੇ, ਤੇਰੇ ਕਾਲੇ ਕਾਰਨਾਮੇ ਨੇ, ਉਹ ਦੁਨੀਆ ਦੇ ਸਾਹਮਣੇ ਜ਼ਰੂਰ ਆਣੇ ਚਾਹੀਦੇ ਆ, ਆਉਂਦੇ ਵੀ ਪਏ ਨੇ। ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ, ਕਿਉਂਕਿ ਸਭ ਤੋਂ ਵੱਡਾ ਪਰਮਾਤਮਾ, ਪ੍ਰਸ਼ਾਸਨ ਉਸ ਤੋਂ ਬਾਅਦ ਹੈ, ਵੀ ਪਰਮਾਤਮਾ ਪ੍ਰਸ਼ਾਸਨ ਨੂੰ ਸੋਝੀ ਦੇਵੇ। ਅੱਜ ਮੈਨੂੰ ਜੋ ਪਤਾ ਲੱਗਿਆ, ਤੇਰੀ ਜਨਾਨੀ ਮਾਣਯੋਗ ਸੀਨੀਅਰ ਅਫਸਰਾਂ ਕੋਲ ਪੇਸ਼ ਹੋਈ ਹੈ ਤੇਰੀਆਂ ਕਰਤੂਤਾਂ ਦੱਸਣ ਵਾਸਤੇ। ਜੇ ਤੇਰੇ ਤੇ ਪਰਚਾ ਦਰਜ ਹੋਵੇ, ਤੇਰੇ ਵਰਗੇ ਜਿਹੜੇ ਦਰਿੰਦੇ ਨੇ ਜੇਲ੍ਹ 'ਚ ਜਾਣ, ਤਾਂ ਜੋ ਉਸ ਕੁੜੀ ਨੂੰ ਇਨਸਾਫ ਮਿਲੇ। ਤੂੰ ਕਦੀ ਜ਼ਿੰਦਗੀ 'ਚ ਕਿਸੇ ਦੇ ਉੱਤੇ ਹੱਥ ਨਾ ਚੱਕੇ। ਸੋ ਇੰਨਾ ਗੱਲਾਂ ਕਹਿੰਦਾ ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਮੈਂ ਨਿਊਜ਼ ਚੈਨਲ ਵਾਲਿਆਂ ਨੂੰ ਵੀ ਬੇਨਤੀ ਕਰਦਾ ਵੀ ਜੇ ਕਿਸੇ ਨੇ ਮੇਰਾ ਪੱਖ ਲੈਣਾ, ਮੇਰਾ ਫੋਨ 24 ਘੰਟੇ ਖੁੱਲ੍ਹਾ, ਤੁਸੀਂ ਮੇਰਾ ਪੱਖ ਲੈ ਸਕਦੇ ਹੋ। ਬਾਕੀ ਮੈਂ ਵੀਡੀਓ ਰਾਹੀਂ, ਦੇਖੋ, ਮੇਰੇ ਕੋਲ ਆਪਣਾ ਸੋਸ਼ਲ ਮੀਡੀਆ ਟਰੈਕ ਹੈਗਾ, ਮੇਰੇ ਕੋਲ ਆਪਣਾ ਚੈਨਲ ਹੈਗਾ। ਸਭ ਤੋਂ ਆਪਣਾ ਜਿਹੜਾ ਜਨਤਾ ਜਨਾਰਦਨ ਆ, ਉਹ ਸਭ ਤੋਂ ਉਚਿਤ ਮੰਨਿਆ ਗਿਆ। ਮੈਂ ਆਪਣਾ ਪੱਖ ਜਨਤਾ ਦੀ ਕਚਹਿਰੀ 'ਚ ਰੱਖ ਦਿੰਦਾ, ਠੀਕ ਹੈ। ਇਹ ਬੰਦਾ ਇੱਕ ਨੰਬਰ ਦਾ ਝੂਠਾ ਬੰਦਾ, ਮੱਕਾਰ ਬੰਦਾ। ਬਾਕੀ ਰਹੀ ਗੱਲ, ਮੈਂ, ਇਹ ਹਨੀ ਸੇਠੀ ਤੇ ਐਲੀ ਮਾਂਗਟ ਸਾਹਿਬ ਪਰਸੋਂ ਸਕੋਰਪੀਓ ਗੱਡੀ ਦੇ ਵਿੱਚ ਇੱਥੋਂ ਦੋਰਾਹੇ ਤੋਂ ਚੰਡੀਗੜ੍ਹ, ਉੱਥੇ ਮੋਹਾਲੀ ਗਏ ਆ ਘੁੰਮਣ ਸਾਹਿਬ ਦੇ ਦਫ਼ਤਰ। ਤਿੰਨ ਗੱਡੀਆਂ ਗਈਆਂ, ਤਿੰਨੋਂ ਗੱਡੀਆਂ ਦੀ ਮੈਂ ਟੋਲ ਟੈਕਸ ਦੇ ਉੱਤੋਂ ਤੁਹਾਨੂੰ ਡਿਟੇਲ ਵੀ, ਮੇਰੇ ਗਨਮੈਨ ਵੀ ਨਾਲ ਸੀ, ਇਹਦਾ ਗਨਮੈਨ ਵੀ ਨਾਲ ਸੀ। ਇਹ ਅੱਜ ਗੱਲਾਂ ਕਰਦਾ ਨਾ ਵੀ ਪ੍ਰਿੰਕਲ ਮੇਰੇ ਤੋਂ ਲੱਖਾਂ ਰੁਪਏ ਨੇ, ਗੱਡੀ 'ਚ ਬਹਿ ਕੇ ਮਾਂਗਟ ਸਾਹਿਬ ਦੇ ਸਾਹਮਣੇ ਮਾਫੀ ਮੰਗੀ। ਐਲੀ ਮਾਂਗਟ ਬੜੇ ਮਸ਼ਹੂਰ ਸਿੰਗਰ ਆ, ਕਹਿੰਦਾ ਵੀਰੇ ਮੇਰੇ ਤੋਂ ਗਲਤੀ ਹੋ ਗਈ, ਮੈਂ ਪਹਿਲੇ ਹੀ ਕਹਿ ਦਿੰਦਾ, ਮੈਂ ਪੈਸਿਆਂ ਵਾਲੀ ਗੱਲ ਪ੍ਰਿੰਕਲ ਵੀਰੇ ਲਈ ਝੂਠ ਬੋਲੀ। ਸੋ ਤੇਰੇ ਵਰਗਾ ਗਿਰਿਆ ਬੰਦਾ ਕੋਈ ਨਹੀਂ ਹੈ, ਜਿਹੜੇ ਬੰਦੇ ਨੇ ਆਪਣੀ ਜਨਾਨੀ ਨੂੰ ਗੁਰਦੁਆਰੇ ਚੜ੍ਹਾ ਕੇ ਝੂਠੀ ਸਹੁੰ ਚੁਕਾਤੀ। ਤੇਰੇ ਨਾਲ ਤਾਂ ਹਲੇ ਪ੍ਰਮਾਤਮਾ ਦੀ ਕਚਹਿਰੀ 'ਚ ਇਨਸਾਫ ਹੋਣਾ, ਹਲੇ ਤੈਨੂੰ ਪ੍ਰਮਾਤਮਾ ਦੀ ਚੱਕੀ ਨੇ ਐਦਾਂ ਪੀਸਣਾ। ਗੁਰੂ ਘਰ ਦੇ ਵਿੱਚ ਖਾਧੀਆਂ ਝੂਠੀਆਂ ਸਹੁੰਆਂ, ਇੱਕ ਇੱਕ ਲਫ਼ਜ਼, ਮੈਂ ਕਹਿੰਦਾ ਤੂੰ ਕਿਹੜੇ ਪਾਸੇ ਜਾਏਂਗਾ, ਤੇਰਾ ਹਸ਼ਰ ਕੀ ਹੋਣਾ, ਮੈਨੂੰ ਇਹ ਨਹੀਂ ਸਮਝ ਆਉਂਦੀ। ਮੈਂ ਜਨਤਾ ਨੂੰ ਵੀ ਦੱਸਣਾ ਚਾਹੁੰਦਾ, ਸਾਡੀ ਗੱਡੀ 'ਚ ਬੈਠਾ ਸੀ, ਇਹਦੇ ਕੋਲ ਸਾਹ ਨਹੀਂ ਲਿੱਤਾ ਜਾ ਰਿਹਾ, ਥੱਲੇ ਰੁਮਾਲ ਡਿੱਗ ਗਿਆ। ਇਸ ਬੰਦੇ ਕੋਲ ਏਦਾਂ ਰੁਮਾਲ ਨਹੀਂ ਚੱਕਿਆ ਗਿਆ। ਇਹ ਸੋ ਇਹ ਪ੍ਰਮਾਤਮਾ ਦੀ ਮਾਰ ਹੈ, ਇਹਦਾ ਅੰਤ ਆਇਆ ਹੋਇਆ ਹੈ, ਇਹਨੇ ਬਹੁਤ ਬੁਰਾ ਮਰਨਾ, ਬੜੀ ਬੁਰੀ ਮੌਤ ਹੋਣੀ ਹੈ। ਇਹ ਜਿਹੜੀਆਂ ਘਿਨੌਣੀਆਂ ਹਰਕਤਾਂ ਕਰਦਾ ਪਿਆ ਨਾ, ਇਹ ਕਹਿੰਦਾ ਵੀ ਜੀ ਮੈਨੂੰ ਮਾਰਨ ਨੂੰ ਫਿਰਦੇ ਆ, ਤੈਨੂੰ ਕਿਸੇ ਨੇ ਨਹੀਂ ਮਾਰਨਾ, ਤੈਨੂੰ ਪਰਮਾਤਮਾ ਦੀ ਮਾਰ ਪੈਣੀ ਹੈ। ਤੇ ਉਸ ਰੱਬ ਦੀ ਮਾਰ ਜਦੋਂ ਤੈਨੂੰ ਪੈਣੀ ਹੈ, ਤੈਨੂੰ ਕਿਸੇ ਨੇ ਨਹੀਂ ਬਚਾਉਣਾ। ਜਿਸ ਤਰ੍ਹਾਂ ਸਾਡੇ ਰੂਟੀਨ ਦੇ ਵਿੱਚ ਚੈੱਕਅਪ ਹੁੰਦੇ ਆ, ਅੱਜ ਮੈਂ ਆਪਣੇ ਚੈੱਕਅਪ ਵਾਸਤੇ ਫੋਰਟਿਸ ਹਸਪੀਟਲ ਗਿਆ ਹੋਇਆ ਸੀ। ਇਹ ਸਾਡੇ ਹਰ ਮਹੀਨੇ ਰੂਟੀਨ ਚੈੱਕਅਪ ਹੁੰਦੇ ਆ, ਇਹਦੀ ਅਪਾਇੰਟਮੈਂਟ ਅਸੀਂ ਪਹਿਲੇ ਹੀ ਲਈ ਹੋਈ। ਬੜੇ ਸਤਿਕਾਰਯੋਗ ਪੱਤਰਕਾਰ ਭਾਈਚਾਰੇ ਦਾ ਫੋਨ ਆਇਆ ਵੀ ਹਨੀ ਸੇਠੀ ਨੇ ਕੋਈ ਮੇਰੇ ਖਿਲਾਫ ਇੱਕ ਇੰਟਰਵਿਊ ਕੀਤੀ ਹੈ ਕਿਸੇ ਨਿੱਜੀ ਚੈਨਲ ਤੇ। ਸੋ ਮੈਂ ਤੁਹਾਨੂੰ ਬੜੇ ਸਤਿਕਾਰ ਸਹਿਤ ਬੇਨਤੀ ਕਰਦਾ ਵੀ ਇਹ ਹਨੀ ਸੇਠੀ ਉਹ ਹਨੀ ਸੇਠੀ ਹੈ ਜਿਹੜਾ ਸ਼ਰਾਬ ਪੀ ਕੇ ਆਪਣੀ ਹੀ ਪਤਨੀ ਨਾਲ ਬਾਰ-ਬਾਰ ਉਹਦੀ ਮਰਜ਼ੀ ਤੋਂ ਬਿਨਾਂ ਬਲਾਤਕਾਰ ਕਰਦਾ ਸੀ। ਇਹ ਇਹੋ ਜਿਹਾ ਘਟੀਆ ਬੰਦਾ, ਉਹਨੇ ਦਿੱਤੀ ਆਪਣੀ ਦਰਖਾਸਤ ਦੇ ਵਿੱਚ ਲਿਖਾਇਆ ਕਿ ਇਹ ਸ਼ਰਾਬ ਪੀ ਕੇ ਨਸ਼ੇ ਦੀ ਹਾਲਤ ਦੇ ਵਿੱਚ ਜੋ ਉਹਦੇ ਨਾਲ ਇਹ ਕਰਤੂਤਾਂ ਕਰਦਾ ਸੀ, ਮੈਂ ਕੈਮਰੇ ਤੇ ਦੱਸ ਨਹੀਂ ਸਕਦਾ। ਸੋ ਇਹੋ ਜਿਹਾ ਵਹਿਸ਼ੀ ਦਰਿੰਦਾ, ਬਲਾਤਕਾਰੀ, ਬਲੈਕਮੇਲਰ, ਜਿਹੜਾ ਕਿ ਆਪਣੀ ਪਤਨੀ ਨੂੰ ਵੀ ਨਹੀਂ ਛੱਡਿਆ ਜਿਹਨੇ। ਸੋ ਮੈਂ ਬਹੁਤੀਆਂ ਗੱਲਾਂ ਦੀ ਡੂੰਘਾਈ 'ਚ ਨਹੀਂ ਜਾਣਾ। ਇਹਨੇ ਜਿਹੜੀ ਇੰਟਰਵਿਊ ਕੀਤੀ ਹੈ, ਉਹਦੇ ਵਿੱਚ ਕਹਿੰਦਾ ਕਿ ਮੇਰੇ ਨਾਂ ਤੇ ਕੋਈ, ਇਹਦੇ ਨਾਂ ਤੇ 4 ਕਰੋੜ ਦੀ ਪਤਾ ਨਹੀਂ ਇੰਸ਼ੋਰੈਂਸ ਹੈਗੀ ਵੀ ਹੈ ਕਿ ਨਹੀਂ। ਦੇਖੋ, ਵਰਬਲੀ ਗੱਲ ਕੀਤੀ ਹੈ, ਜਦੋਂ ਡਾਕੂਮੈਂਟਰੀ ਕਰੇਗਾ, ਐਦਾਂ ਸਾਹਮਣੇ ਪੇਪਰ ਰੱਖ ਕੇ ਗੱਲ ਕਰੇਗਾ, ਅਸੀਂ ਤਾਂ ਉਦੋਂ ਮੰਨਾਂਗੇ। ਮੇਰੀ 1 ਕਰੋੜ ਰੁਪਏ ਦੀ ਤਾਂ ਇਕੱਲੀ ਮੈਡੀਕਲ ਪਾਲਿਸੀ ਸੀ, ਮੇਰੀ 5 ਕਰੋੜ ਰੁਪਏ ਦੀ ਇੰਸ਼ੋਰੈਂਸ ਹੈ ਡਾਕੂਮੈਂਟਰੀ। ਤੇ ਮੇਰੀ ਕੋਈ ਫੈਮਿਲੀ ਨਾਲ ਕੋਈ ਮਾੜੀ ਮੋਟੀ ਅਣਬਣ ਹੋ ਜਾਏ, ਮੈਂ ਕੀ ਕਹਾਂ ਜੀ ਮੈਨੂੰ ਮਾਰਨਾ ਚਾਹੁੰਦੇ ਆ 5 ਕਰੋੜ ਲੈਣ ਵਾਸਤੇ? ਕੋਈ ਗੱਲ ਦਾ ਲੌਜੀਕ ਬਣਦਾ? ਗੂੰ ਖਾਣਿਆ, ਮੋਟੇ ਦਿਮਾਗ ਦੇ ਆ। ਤੈਨੂੰ 20 ਵਾਰੀ ਕਿਹਾ ਵੀ ਜਿਹੜੀ ਗੱਲ ਕਰਨੀ ਤੱਥਾਂ ਦੇ ਆਧਾਰ ਤੇ ਕਰਿਆ ਕਰ। ਫਿਰ ਤੂੰ ਕਹਿੰਦਾ ਜੀ ਪ੍ਰਿੰਕਲ ਹੋਣੀ ਜਾ ਰਹੇ ਸੀ, ਹਥਿਆਰਾਂ ਨਾਲ ਲੈਸ ਸੀ। ਗਨ ਮੇਰੇ ਤੇ ਸੱਤ ਗੋਲੀਆਂ ਵੱਜੀਆਂ, ਮਸਾਂ ਬਚਿਆ ਮੈਂ। ਵੈਂਟੀਲੇਟਰ ਤੇ ਮੈਂ ਸੀ, ਆਈਸੀਯੂ 'ਚ ਮੈਂ ਰਿਹਾ। ਸਰਕਾਰ ਨੇ, ਹਾਈ ਕੋਰਟ, ਮਾਨਯੋਗ ਅਦਾਲਤ ਨੇ ਮੈਨੂੰ ਗਨਮੈਨ ਦਿੱਤੇ ਆ, ਤੇ ਗਨਮੈਨ ਹਥਿਆਰਾਂ ਨਾਲ ਲੈਸ ਹੀ ਹੁੰਦੇ ਆ। ਤੇ ਤੈਨੂੰ ਕੀ ਕਹਿੰਦੇ ਉਹ ਗੂੰ ਖਾਣਿਆ? ਹੁਣ ਸੜਕ ਦੇ ਉੱਤੇ ਪੁਲਿਸ ਤੁਰਦੀ ਪਈ ਹੈ, ਮੈਂ ਕਹਾਂ ਜੀ ਇੱਥੋਂ ਪੁਲਿਸ ਲੰਘੀ, ਹਥਿਆਰਾਂ ਨਾਲ ਲੈਸ ਸੀ, ਤੈਨੂੰ ਕੀ ਕਹਿੰਦੀ ਉਹ? ਤੂੰ ਕਿਉਂ ਤੜਫਦਾ? ਤੂੰ ਵੀ ਤਾਂ ਇੱਕ ਗਨਮੈਨ ਲਈ ਫਿਰਦਾ ਝੂਠ ਬੋਲ ਕੇ। ਆਪਣੀ ਐਸੇ ਜਨਾਨੀ ਨੂੰ ਤੇ ਬੱਚਿਆਂ ਨੂੰ ਪੇਸ਼ ਕਰਾ ਕੇ ਜੀ ਸਾਨੂੰ ਖਤਰਾ ਹੈ, ਤੇ ਤੂੰ ਅੱਜ ਤੋਂ 6 ਕੇ 8 ਮਹੀਨੇ ਪਹਿਲਾਂ ਤੂੰ ਵੀਡੀਓ ਪਾਈ ਸੀ, ਬੂਟ ਵੇਚਣ ਵਾਲਿਆਂ ਨੂੰ ਗਨਮੈਨਾਂ ਦੀ ਕੀ ਲੋੜ? ਤੇ ਅੱਜ ਤੈਨੂੰ ਕਿਹੜੀ ਲੋੜ ਪੈ ਗਈ, ਦੱਸ ਮੈਨੂੰ ਗੂੰ ਖਾਣਿਆ, ਕੀ ਲੋੜ ਪੈ ਗਈ ਤੈਨੂੰ? ਉਹ ਕੱਛੂ ਕੁੰਮਾ ਮਰਦਾ ਫਿਰਦਾ ਬੈੱਡ ਤੇ, ਲੋਕਾਂ ਨੂੰ ਦੱਸੋ ਦੋਵੇਂ ਵੀ ਚੱਕੀ ਵਾਲਾ ਕੌਣ ਹੈ। ਤੂੰ ਜਿਹੜੀਆਂ ਕਰਤੂਤਾਂ ਕੀਤੀਆਂ ਨਾ, ਮੈਂ ਕਹਿੰਦਾ ਤੇਰੇ ਵਰਗਾ ਵਹਿਸ਼ੀ ਦਰਿੰਦਾ ਦੁਨੀਆ ਤੇ ਨਹੀਂ ਹੋਣਾ। ਤੂੰ ਕਹਿੰਦਾ ਬਲੈਕਮੇਲਰ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਦੁਨੀਆ ਦੇ ਸਾਹਮਣੇ ਹੋ ਰਿਹਾ ਸਾਰਾ, ਠੀਕ ਹੈ ਨਾ? ਹੁਣ ਤੂੰ ਆਪਣੀ ਜਨਾਨੀ ਤੇ ਇਲਜ਼ਾਮ ਲਾਈ ਜਾਂਦਾ ਵੀ ਪੈਸੇ ਚੱਕ ਕੇ ਲੈ ਗਈ। ਕਾਕਾ, ਜਿੱਥੋਂ ਜਿੱਥੋਂ ਲੰਘੀ ਹਰ ਜਗ੍ਹਾ ਤੇ ਕੈਮਰੇ ਲੱਗੇ। ਤੂੰ ਕਹਿੰਦਾ ਦੋਰਾਹਾ ਤੇਰੇ ਨਾਲ, ਦੋਰਾਹਾ ਦੇਖ ਮੇਰੇ ਲੁਧਿਆਣੇ ਤੋਂ 25 ਕਿਲੋਮੀਟਰ ਪੈਂਦਾ। ਕੱਲ੍ਹ ਦੋਰਾਹੇ ਤੋਂ ਘੱਟੋ ਘੱਟ ਮੋਹਤਬਰ ਗੁਰਦੁਆਰਾ ਸਾਹਿਬ ਦੇ ਸਾਬਕਾ ਪ੍ਰਧਾਨ ਸਮੇਤ 25 ਬੰਦੇ ਆਏ ਤੇਰੀ ਜਨਾਨੀ ਦੇ ਹੱਕ 'ਚ, ਸਾਰੇ ਗੁਰਸਿੱਖ। ਤੇ ਤੂੰ ਤੂੰ ਕੀ ਹੈ? ਮੈਂ ਤਾਂ ਜਿਹੜੇ ਸਿੱਖ ਵਿਦਵਾਨ ਆ, ਉਹਨਾਂ ਨੂੰ ਬੇਨਤੀ ਕਰਦਾ ਵੀ ਇਹ ਦਮਾਲਾ ਬੰਨ੍ਹ ਕੇ ਜਿਹੜਾ ਬੰਦਾ ਰਾਤ ਨੂੰ ਪੌਣੀ ਬੋਤਲ ਸ਼ਰਾਬ ਪੀ ਕੇ ਜਿਹੜਾ ਆਪਣੀ ਜਨਾਨੀ ਦੀ ਕੁੱਟਮਾਰ ਕਰਦਾ ਹੈ, ਫਿਰ ਉਹਦੀ ਮਰਜ਼ੀ ਤੋਂ ਬਿਨਾਂ ਉਹਦੇ ਨਾਲ ਸਰੀਰਕ ਸੰਬੰਧ ਬਣਾਉਂਦਾ, ਉਹਦੀ ਬਲਾਤਕਾਰ ਕਰਦਾ ਹੈ, ਇਹੋ ਜਿਹਾ ਗੰਦਾ ਬੰਦਾ ਸਮਾਜ 'ਚ ਜੀਣ ਦੇ ਲਾਇਕ ਹੈਗਾ? ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਇਹ ਆਪਣੇ ਪਰਿਵਾਰ, ਫਿਰ ਇਹਦੀ ਮੰਮੀ, ਕੱਛੂ ਕੁੰਬਾ ਸਾਰੇ ਰਲ ਕੇ ਆਪਣੀ ਇਹਦੀ ਜਨਾਨੀ ਦੀ ਕੁੱਟਮਾਰ ਕਰਦੇ ਨੇ। ਤੁਸੀਂ ਦੱਸੋ, ਇਹ ਸਮਾਜ 'ਚ ਲਾਇਕ ਹੈਗੇ ਰਹਿਣ ਦੇ? ਇੱਕ ਤੂੰ ਪੰਮੇ ਨਾਂ ਦਾ ਬੰਦਾ ਚੱਕੀ ਫਿਰਦਾ ਨਾਲ, ਤੇਰਾ ਦੋਸਤ ਹੈ ਕਿ ਪਤਾ ਨਹੀਂ ਕੀ ਹੈ, ਉਹਨਾਂ ਨੇ।